ਸਤਿ ਸ੍ਰੀ ਅਕਾਲ ਜੀ। ਇੱਕ ਸੋਹਣੀਏ ਸ਼ਿਕਾਗੋ ਕੌਡੀ ਕੱਪ ਕਰਵਾਉਣਾ।
ਕੁੜੀ ਐ ਘਰੇ ਚਾਹ ਵਾਲੀ ਕੱਪੀ ਮਿਲਦੀ ਨਹੀਂ, ਕਰਾਉਣਾ ਕੌਡੀ ਕੱਪ।
ਤੈਨੂੰ ਕਹਿੰਦਾ
ਗਾ ਕੱਡੇ ਵੀਜੇ ਲੈ ਖੜੇ ਨਾ ਤੁਹਾਡੇ।
ਆਪਾਂ ਨਾ ਸਵਾਰੀਆਂ ਢੋਣ ਨਹੀਂ ਆਪਾਂ ਸਵਾਰੀਆਂ ਢੋਣ ਤੇ ਏਅਰਪੋਰਟ ਲੈ ਆਂਦਾ, ਘਰੇ ਛੱਡ ਆਏ ਆਪਾਂ।
ਸ਼ਿਕਾਗੋ ਕੌਡੀ ਕੱਪ ਵਾਲੇ ਨੀ
ਗੱਲ ਸੱਚ ਹੋਈ ਨਹੀਂ, ਜਾਣਾ ਕਾਰਾਂ ਤੇ ਤੇ ਆਉਣਾ ਅਖਬਾਰਾਂ ਤੇ।
ਇਹ ਕੁੜੀ ਆ ਗੱਡੀ ਐ ਚਲਾਉਂਦਾ ਜਿਵੇਂ ਲਾਈਫ ਪਾਲਿਸੀ ਵਾਲੇ ਬੀਮੇ ਕਰਾਏ ਹੁੰਦੇ ਆ।
ਇੰਨਾ ਨਹੀਂ ਤੇਰਾ ਭਰਾ ਖਾਂਦਾ ਮਿੱਠਾ।
ਮਿੱਠਾ ਕਿਉਂ ਨਹੀਂ ਖਾਂਦਾ ਮੇਰਾ ਭਰਾ? ਖਾ ਸਕਦਾ ਨਾ।
ਨਹੀਂ ਫੜਾ ਇੱਧਰ।
ਲਾਇਆ ਹਜੇ ਸਿਰਫ ਲਾਈ ਆ।
ਨਾਈਸ ਲੱਗ ਰਿਹਾ, ਨਾਈਸ।
ਮਜ਼ਾ ਆਇਆ ਕਰਾਂਗੇ ਅਸੀਂ ਪਾ ਕੇ।
ਭਾਜੀ ਚਲਾਓ ਸਿੱਧੀ ਤਰ੍ਹਾਂ ਗੱਡੀ ਹੋ ਕੇ। ਇੱਧਰ ਲੱਗੇ ਹੋਏ ਨੇ, ਨਾਈਸ ਲੱਗ ਰਿਹਾ।
ਭੈਣ ਘਰੇ ਆ, ਕੱਲ ਨੂੰ ਆਪਣੇ ਘਰੇ ਆ ਇਹਨਾਂ ਨੇ ਫੇਰ। ਕੌਣ ਬਿੱਟੂ?
ਬਿੱਟੂ ਹਲਵਾਈ ਸਾਡਾ ਏ। ਠੀਕ ਆ, ਲਓ ਜੀ ਪਕੌੜੇ ਪੂਰੇ। ਬਾ ਕੱਲ ਨੂੰ ਆਪਣੇ ਘਰੇ ਭੈਣ ਦੇ ਪ੍ਰੋਗਰਾਮ ਨੇ, ਕੱਲ ਨੂੰ ਪਹੁੰਚ ਜਾਣੇ।
ਵੇਖ ਪਕੌੜੇ ਬਣੇ ਤੇ ਉਦੋਂ ਹੀ ਆ ਗਈ ਭੁੱਖ ਪਾਉਣ।
ਚੈੱਕ ਕਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ balkaran sandhu ਤੇ gursharn sandhu. ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, balkaran sandhu gursharn sandhu ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਭਾਈ ਕੁੜਤਿਆਂ ਦੀ ਫਿਟਿੰਗ ਲੈਣੀ ਤੇ ਤੁਹਾਨੂੰ ਜਾਣਾ ਹੀ ਪੈਣਾ ਜੀ ਬਰੋਸ ਅਜੀਤ ਵੱਲ। Very good fitting, good, very good morning ਹੋ ਗਈ ਜੀ।
ਸਤਿ ਸ੍ਰੀ ਅਕਾਲ ਜੀ।
ਕਾਕਾ, ਜੇ ਇਸ ਹਿਸਾਬ ਨਾਲ ਆਪਣੀ ਸਪੀਡ ਆ ਨਾ, ਉਹ ਗੱਲ ਸੱਚ ਹੋਈ ਨਹੀਂ, ਜਾਣਾ ਕਾਰਾਂ ਤੇ ਤੇ ਆਉਣਾ ਅਖਬਾਰਾਂ ਤੇ।
ਇਹ ਕੁੜੀ ਆ ਗੱਡੀ ਐ ਚਲਾਉਂਦਾ ਜਿਵੇਂ ਲਾਈਫ ਪਾਲਿਸੀ ਵਾਲੇ ਬੀਮੇ ਕਰਾਏ ਹੁੰਦੇ ਆ।
ਸਹੀ ਗੱਲ ਏ, ਇਹਨੂੰ ਹੌਲੀ ਚਲਾ।
ਮੇਰਾ ਵੀਰ।
ਲੋਕਾਂ ਦੀਆਂ ਗੱਡੀਆਂ 130 ਤੋਂ ਤੇ ਕੰਬਣ ਲੱਗਦੀਆਂ, ਇਹ 100 ਤੇ ਕੰਬੀ ਜਾਂਦੀ ਆ, ਵੇਖ ਲੈ।
ਉਹ ਲੈਂਡ ਢੋਣ ਵਾਲੀ ਤਾਂ ਗੱਲ ਇਹ ਜਿਹੜੀ ਕੰਮ ਦੀ ਆ।
ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਸੋਹਣੀਏ ਸ਼ਿਕਾਗੋ ਕੌਡੀ ਕੱਪ ਕਰਵਾਉਣਾ।
ਕੁੜੀ ਐ ਘਰੇ ਚਾਹ ਵਾਲੀ ਕੱਪੀ ਮਿਲਦੀ ਨਹੀਂ, ਕਰਾਉਣਾ ਕੌਡੀ ਕੱਪ।
ਤੈਨੂੰ ਕਹਿੰਦਾ
ਗਾ ਕੱਡੇ ਵੀਜੇ ਲੈ ਖੜੇ ਨਾ ਤੁਹਾਡੇ।
ਤੈਨੂੰ ਕਹਿੰਦਾ
ਵੇਂਦੇ ਕੁੜੀ ਇਹ ਬੂਥੀ ਸ਼ਿਕਾਗੋ ਕੌਡੀ ਕੱਪ ਵਾਲੇ ਨੀ।
ਹਲੇ ਆਪਾਂ ਨਾ ਸਵਾਰੀਆਂ ਢੋਣ ਨਹੀਂ ਆਪਾਂ ਸਵਾਰੀਆਂ ਢੋਣ ਤੇ ਏਅਰਪੋਰਟ ਲੈ ਆਂਦਾ, ਘਰੇ ਛੱਡ ਆਏ ਆਪਾਂ ਤਾਂ। ਆਪਣਾ
What you want? ਗੱਡੀ ਵਾਲਾ ਆਣ ਕੇ ਬਰਾਬਰ ਹਾਰਨ ਬਲੋ ਕਰਦਾ। ਮੈਂ ਕਿਹਾ what you want, ਉਹ ਕਹਿੰਦਾ ਇੰਨੀ ਅੰਗਰੇਜ਼ੀ। ਇਹਨਾਂ ਦੀ ਗੱਲ ਛੱਡੋ।
ਜਿਆਦੀ feeling।
ਓਏ ਆ ਬੋਲੀ ਬੋਲ, ਫਿਲਟਰ ਖਰਾਬ ਲੱਗਾ।
ਕੌਡੀ ਕੱਪ ਕਰਵਾਉਣਾ ਦੁੱਲੇ।
ਫਿਲਟਰ ਹੀ ਖਰਾਬ ਲੱਗ ਗਿਆ।
ਅੰਨੇ ਮਾਰ ਲਾਉਣਾ।
ਦੁੱਲੇ ਬੱਗੇ ਪਹਿਲਾਂ ਆਪਦੇ ਮੂੰਹ ਦੇ ਤਾਂ ਲਵਾ ਲਈਏ ਵੀਰ ਜੀ, ਦਾੜੀ ਕਟਾਉਣ ਵਾਲੀ ਹੋਈ ਪਈ ਆ। ਹੈਂ?
ਹਾਈ ਸੋਨੀਓ।
ਪਹਿਲਾਂ ਦਾੜੀ ਕਟਾ ਲਈਏ।
ਉਹ ਤੇਰੀ ਨੂੰ। ਸਤਿ ਸ੍ਰੀ ਅਕਾਲ। ਅੰਮ੍ਰਿਤਸਰ ਦਾ ਗੇੜਾ ਲੱਗਦਾ ਖਾਸ ਵਜ੍ਹਾ ਕਰਕੇ, ਸੋਚੀ ਨਾ ਕਿ ਤੇਰੀ ਸੂਰਤ ਵੇਖਣ ਆਉਨੇ ਆ। ਕਿਉਂ ਵੀ ਗਾਣਾ ਆ ਵੀ ਸੱਚਾ ਗਿਆ ਕਿ ਅੰਮ੍ਰਿਤਸਰ ਦਾ ਗੇੜਾ ਲੱਗਦਾ ਖਾਸ ਵਜ੍ਹਾ ਕਰਕੇ, ਇੱਕ ਤਾਂ ਗੁਰੂ ਘਰੇ ਮੱਥਾ ਟੇਕ ਜੀਦਾ ਤੇ ਦੂਜਾ ਏਅਰਪੋਰਟ ਤੋਂ ਸਵਾਰੀਆਂ ਚੱਕ ਕੇ ਲੈ ਜੀਦੀਆਂ। ਸਾਡਾ ਤੇ ਕੰਮ ਹੀ ਇਹ ਆ ਭਾਈ, ਚੱਕ ਕੇ ਲੈ ਕੇ ਏਅਰਪੋਰਟ ਦੇ ਬਾਹਰੋਂ ਹੀ ਮੋੜ ਆਉਣਾ ਹੁੰਦਾ ਸੀ। Thank you, love you ਅੰਨੇਵਾ।
ਦੇਖਣਾ ਹੀ
ਅੰਦਰ ਨਹੀਂ ਯਾਰ, ਐਡੀ ਗੱਲ ਨਹੀਂ, ਆਪਣਾ ਵੀ ਏਅਰਪੋਰਟ ਅੱਛਾ ਬਣ ਰਿਹਾ ਦੋਨਾਂ ਦਾ। ਇੰਨਾ ਨਹੀਂ ਤੇਰਾ ਭਰਾ ਖਾਂਦਾ ਮਿੱਠਾ।
ਮਿੱਠਾ ਕਿਉਂ ਨਹੀਂ ਖਾਂਦਾ ਮੇਰਾ ਭਰਾ? ਖਾ ਸਕਦਾ ਨਾ।
ਆਪਾਂ ਮਿੱਠਾ ਵਾਧੂ ਖਾਈ।
ਨਾਲੇ ਕੋਲਡ ਕਾਫੀ ਮਿੱਠੀ, ਕੁੱਕੀ ਮਿੱਠੀ।
ਇਹ ਕੀ ਆ? ਕੀ ਕੁੱਕੀ ਨੀਗਾ, ਇਹ ਕੁੱਕੀ ਨੀਗਾ।
ਕੁੱਕੀ ਹੁੰਦੀ ਹੈ, ਕੁੱਕੀ ਹੋਰ ਕੀ ਹੁੰਦੀ? ਕੁੱਕੀ ਹੁੰਦੀ।
ਹੁਣ ਗਿਆ, ਪਹਿਲਾਂ ਕੁੱਕੀ ਗਿਆ।
ਕੁੱਕੀ ਆ।
ਕੁੱਕੀ ਹੋਣੀ।
ਕੁੱਕੀ ਭਰਾਵਾ, ਸਿੰਗਲ ਬਿਸਕਟ ਨੂੰ ਕੁੱਕੀ ਕਹਿੰਦਾ।
ਕੁੱਕੀ।
ਆ ਬੁੱਢਾ ਖੜਾ ਸਾਡਾ ਸਾਹਮਣੇ।
ਇੱਦੇ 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 ਅੱਗੇ ਬਲੂ ਪਾਈ ਨਹੀਂ ਪੀਣਾ, ਅੱਗੇ ਜਿਵੇਂ ਇਹ ਪਾਣੀ ਪੀਣਾ ਤੂੰ। ਇਹਨੂੰ ਤਾਂ ਵਿਚਾਰੇ ਇਹ ਵੀ ਨਹੀਂ ਮਿਲਦਾਗਾ। ਚਲੋ ਯਾਰ ਚੱਕੋ।
ਇੱਧਰ ਦੇਖ, ਇੱਧਰ ਹੁਣ। ਸਤਿ ਸ੍ਰੀ ਅਕਾਲ। ਉਹ ਇਹ ਹੱਥ ਚੱਕੀ ਉਦੋਂ ਹੀ ਉਹਨੇ ਪਹਿਲਾਂ। ਯਾਰ ਤੂੰ ਬੋਲਿਆ ਹੀ ਨਹੀਂ। ਆ ਬਣ ਕੇ ਦਿਲਜੀਤ ਸਾਈ ਬਣ ਕੇ।
ਹਾਂਜੀ ਹਾਂਜੀ।
ਤੇ ਪੈਂਟਾ ਟੈਪ।
ਕੀ ਹਾਲ ਚਾਲ ਕਿੱਦਾਂ?
ਸਤਿ ਸ੍ਰੀ ਅਕਾਲ।
ਜਿਵੇਂ ਹੈਲੀਕਾਪਟਰ ਡਾਊਨ ਲੱਗੇ ਹੁੰਨੇ ਆਪਾਂ।
ਓਏ ਇਹਦੇ ਕੰਨਾਂ 'ਚ ਗੱਲ ਬਾਤ ਹੈ, ਮੈਂ ਨਹੀਂ ਫੜਾ ਇੱਧਰ।
ਮਾਰਸ਼ਲ ਲਾਵਾਂਗੇ।
ਗੁੱਡ ਨਾਈਸ ਲੱਗ ਰਿਹਾ, ਨਾਈਸ।
ਚੰਗੀ ਤਰ੍ਹਾਂ ਅਸੀਂ ਕਿਹੜੇ ਲਾਏ?
ਨਾਈਸ ਲੱਗ ਰਿਹਾ, ਨਾਈਸ। ਚੰਗੀ ਤਰ੍ਹਾਂ ਵੇਖੋ।
ਮਾਰਸ਼ਲ।
ਮੈਂ ਲਾ ਦੇ ਵਿੱਚ, ਮੈਂ ਲੈਂਦਾ ਤੇ।
ਨਾਈਸ ਲੱਗ ਰਿਹਾ, ਨਾਈਸ।
ਜਿਮ ਜਾਇਆ ਕਰਾਂਗੇ ਅਸੀਂ ਪਾ ਕੇ।
ਭਾਜੀ ਚਲਾਓ ਸਿੱਧੀ ਤਰ੍ਹਾਂ ਗੱਡੀ ਹੋ ਕੇ। ਇੱਧਰ ਲੱਗੇ ਹੋਏ ਨੇ, ਨਾਈਸ ਲੱਗ ਰਹੇ ਨੇ ਇੱਧਰ। ਯੈਸ, ਓ ਵਾਹ ਵਾਓ ਵਾਓ ਵਾਓ।
ਫੇਰ ਕੱਲ ਸਾਡੇ ਲੋੜ ਹੀ ਨਹੀਂ।
ਅੱਜ ਭੈਣ ਘਰੇ ਆ, ਕੱਲ ਨੂੰ ਆਪਣੇ ਘਰੇ ਆ ਇਹਨਾਂ ਨੇ ਫੇਰ। ਕੌਣ? ਬਿੱਟੂ।
ਬਿੱਟੂ ਹਲਵਾਈ।
ਇੱਕ ਬਿੱਟੂ ਦੁਕਾਨ ਮਸ਼ਹੂਰ ਸੀ ਹਲਵਾਈ।
ਬਿੱਟੂ ਹਲਵਾਈ ਸਾਡਾ ਏ। ਠੀਕ ਆ, ਲਓ ਜੀ ਪਕੌੜੇ ਪੂਰੇ। ਬਾ ਕੱਲ ਨੂੰ ਆਪਣੇ ਘਰੇ ਭੈਣ ਦੇ ਪ੍ਰੋਗਰਾਮ ਨੇ, ਕੱਲ ਨੂੰ ਪਹੁੰਚ ਜਾਣਾ ਇਹਨਾਂ ਨੇ ਤੇ ਓਕੇ ਰਿਪੋਰਟ ਹੋ ਜਾਣੀ।
ਪਕੌੜੇ ਚੈੱਕ ਕਰ ਸਕਦੇ ਫਰੈਂਡਸ, ਖਾ ਸਕਦੇ ਤੁਸੀਂ।
ਪਕੌੜੇ ਖਾ ਕੇ ਵੇਖੋ ਫਰੈਂਡਸ, ਆਜੋ ਪਕੌੜੇ ਖਾ ਲਓ ਫਰੈਂਡਸ।
ਮੂੰਹ ਅੱਡੋ।
ਅੱਜ ਫਰੈਂਡ ਉਹ ਵਾਹ, ਪਨੀਰ ਵਾਲਾ ਪਕੌੜਾ, ਵਾਹ, ਚੱਕ ਦੋ ਗਰੀਬੀ, ਉਹ ਵੈਰੀ ਗੁੱਡ, thank.
ਵੇਖ ਪਕੌੜੇ ਬਣੇ ਤੇ ਉਦੋਂ ਹੀ ਆ ਗਈ ਭੁੱਖ ਪਾਉਣ।
ਅਰੇ ਚੈੱਕ ਕਰਨਾ ਹੈ ਫੂਡ ਸਹੀ ਬਣਿਆ, ਫੂਡ ਇੰਸਪੈਕਟਰ ਆਏ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।